ਸੰਤ ਜੀ, ਸਭ ਤੋਂ ਪਹਿਲਾਂ ਸੰਤ ਪਰਮਜੀਤ ਸਿੰਘ ਜੀ ਨਿਓਟੇ, ਜਿਨ੍ਹਾਂ ਦੇ ਕੋਲ ਅੱਜ ਬੈਠੇ ਹੋਏ ਆ, ਇਹ ਇਹਨਾਂ ਦੇ ਧਰਮ ਪਤਨੀ ਹੈ
ਜੋਗਿੰਦਰਪਾਲ।
ਜੋਗਿੰਦਰਪਾਲ ਕੌਰ। ਤੇ ਇਹਨਾਂ ਦੇ ਵਿਆਹ ਬਾਰੇ ਵੀ ਕਿੱਦਾਂ ਇਹਨਾਂ ਦੇ ਵਿਆਹ ਦਾ ਵੀ ਕੀ ਸੰਬੰਧ ਹੈ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਬਖਸ਼ਿਸ਼ ਕਿੱਦਾਂ ਹੋਈ ਉਹਦੇ ਨਾਲ, ਤੇ ਆਓ ਇਹਨਾਂ ਦੀ ਰਸਨਾ ਤੋਂ ਹੀ ਆਪਾਂ ਇਹ ਗੱਲ ਨੂੰ ਸਰਵਣ ਕਰਦੇ ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡਾ ਜਨਮ ਅਫਰੀਕਾ ਦਾ ਨੈਰੋਬੀ, ਕੀਨੀਆ ਦਾ ਜੀ, ਤੇ ਅਸੀਂ ਉੱਥੇ ਦੇ ਜੰਮਪਲ ਹਾਂ ਤੇ ਉੱਥੇ ਹੀ ਸਤਿਗੁਰੂ ਜਗਜੀਤ ਸਿੰਘ ਜੀ ਦੇ ਬਹੁਤ ਦੌਰੇ ਹੋਏ ਤੇ ਉੱਥੇ ਸਾਨੂੰ ਸਤਿਗੁਰੂ ਜੀ ਦੇ ਦਰਸ਼ਨ ਬਹੁਤ ਦਫਾ ਹੁੰਦੇ ਰਹੇ ਆ। ਤੇ ਅਸੀਂ ਆਪਣੇ ਵਿਆਹ ਬਾਰੇ ਗੱਲ ਕਰਨੀ ਚਾਹੁੰਦੇ ਹਾਂ ਜੀ ਕਿ ਸਾਡਾ ਵਿਆਹ ਜਿਹੜਾ ਉਹ 1969 ਦੇ ਵਿੱਚ ਹੋਇਆ ਤੇ ਸਾਡਾ ਰਿਸ਼ਤਾ ਜਿਹੜਾ ਮੰਗਣਾ ਉਹਨੂੰ ਕਹਿ ਲਓ ਜਾਂ ਅਰਦਾਸ ਕਰਨੀ ਜਾਂ ਰਿਸ਼ਤਾ ਕਰਨ ਦੀ ਗੱਲ ਜਿਹੜੀ ਹੈ ਉਹ 4 ਸਾਲ ਵਿਆਹ ਤੋਂ ਪਹਿਲਾਂ ਹੋਈ ਹੈ।
ਮਤਲਬ 4 ਸਾਲ ਮੰਗੇ ਰਹੇ ਤੁਸੀਂ?
ਹਾਂਜੀ, ਉਦੋਂ ਰਿਸ਼ਤਾ ਜਿਹੜਾ ਹੋਇਆ ਵੀ ਉਹ ਸਤਿਗੁਰੂ ਜੀ ਨੇ ਇਹ ਹੁਕਮ ਕੀਤਾ ਸੀ, ਕਿਉਂਕਿ ਮਨਜ਼ੂਰੀ ਲੈ ਕੇ ਕੀਤਾ ਸੀ।
ਬਿਲਕੁਲ।
ਤੇ ਉਹ ਇਹ ਉਹਨਾਂ ਨੇ ਬਚਨ ਕੀਤਾ ਸੀ, ਹੁਕਮ, ਕਿ ਤੁਸੀਂ ਇਹਨੂੰ ਜਿਹੜਾ ਰੋਕਣ ਦੀ ਵੀ ਰਸਮ ਆ, ਇਹ ਵੀ ਉਚੇਚੇ ਨਹੀਂ ਬਣਾਉਣੀ।
ਬਿਲਕੁਲ ਬਿਲਕੁਲ।
ਇਹਦੇ ਤੇ ਵੀ ਤੁਸੀਂ ਆਮ ਅਰਦਾਸ ਕਰਨ ਦੇ ਬਹਾਨੇ ਫਿਰ ਹੋਰ ਕੋਈ ਪਾਰਟੀ ਹੋ ਜਾਂਦੀ ਹੈ ਜਾਂ ਕੁਝ ਹੋ ਜਾਂਦਾ, ਫਿਰ ਤੁਸੀਂ ਅਰਦਾਸ ਵੀ ਨਹੀਂ ਕਰਨੀ।
ਠੀਕ।
ਸਿਰਫ ਜਿਹੜਾ ਬਚਨ ਕੀਤਾ ਉਹ ਸਭ ਤੋਂ ਵੱਡਾ, ਆਪਸ ਵਿੱਚ ਬਚਨ ਕਰ ਲਿਆ, ਹੋ ਗਿਆ।
ਬਚਨ ਹੋ ਗਿਆ, ਬਿਲਕੁਲ ਗੱਲ ਹੋ ਗਈ।
ਤੇ ਉਹ ਹੁਣ ਅਸੀਂ 1969 ਦੀ ਗੱਲ ਕਰਦੇ ਹਾਂ, ਉਹ ਜੇ ਉਸ ਨੂੰ ਤੁਸੀਂ ਦੇਖ ਲਓ ਕਿ 70 65 ਸਾਲ ਹੋ ਗਏ ਹੁਣ ਉਹਨੂੰ, 60 65 ਸਾਲ ਹੋ ਗਏ।
ਬਿਲਕੁਲ ਜੀ।
ਤੇ ਉਸ ਟਾਈਮ ਦੇ ਵਿੱਚ ਮੰਗੇ ਜਦੋਂ ਜਾਂਦੇ ਸੀ ਤੇ ਉਦੋਂ ਇਹ ਨਹੀਂ ਸੀ ਹੁੰਦਾ ਕਿ ਵੀ ਤੁਸੀਂ ਆਪਸ ਵਿੱਚ ਮਿਲੋ ਗਿਲੋ, ਗੱਲਾਂ ਬਾਤਾਂ ਕਰੋ। ਤੇ ਉਹ ਅਸੀਂ 4 ਸਾਲ ਮੰਗੇ ਰਹੇ, ਇੱਕੋ ਹੀ ਗੁਰਦੁਆਰੇ ਜਾਂਦੇ ਸੀ, ਸਾਡੀ ਕੋਈ ਆਪਸ ਵਿੱਚ ਗੱਲਬਾਤ ਨਹੀਂ ਸੀਗੀ। ਤੇ ਫਿਰ ਵਿਆਹ ਦੀ ਗੱਲ ਇਸ ਤਰ੍ਹਾਂ ਦੱਸਦੇ ਹਾਂ ਕਿ ਉੱਥੇ ਵੀ ਸਤਿਗੁਰੂ ਜੀ ਦਾ ਬਹੁਤ ਹੁਕਮ ਸੀਗਾ ਕਿ ਤੁਸੀਂ ਕੋਈ ਪੈਸਾ ਨਹੀਂ ਲੈਣਾ, ਕੋਈ ਲੰਗਰ ਤੇ ਖਰਚ ਨਹੀਂ ਕਰਨਾ, ਕੋਈ ਦਾਜ ਦਹੇਜ ਜਾਂ ਕੋਈ ਹੋਰ ਰਸਮ ਕੁੜਮਾਈ ਦੀ ਜਾਂ ਬਾਅਦ ਦੇ ਵਿੱਚ ਪਾਰਟੀ ਕੋਈ ਨਹੀਂ ਕਰਨੀ, ਰਿਸੈਪਸ਼ਨ ਪਾਰਟੀ ਵਗੈਰਾ ਕੁਝ ਨਹੀਂ ਕਰਨਾ, ਸਿਰਫ ਸਾਦਾ ਵਿਆਹ ਹੋਣਾ।
ਬਿਲਕੁਲ ਬਿਲਕੁਲ।
ਤੇ ਸਾਨੂੰ ਵੀ ਇਹ ਬਹੁਤ ਦੋਨਾਂ ਨੂੰ ਸ਼ੌਕ ਸੀਗਾ ਕਿ ਸਤਿਗੁਰੂ ਜੀ ਦੀਆਂ ਖੁਸ਼ੀਆਂ ਮਿਲਣ।
ਹਾਂਜੀ ਹਾਂਜੀ।
ਤੇ ਇੱਕ ਦੌਰੇ ਸਤਿਗੁਰੂ ਜੀ ਬੈਂਕਾਕ ਦੇ ਜਥੇ ਨੂੰ ਲੈ ਕੇ ਆਏ, ਜਿਹਦੇ ਵਿੱਚ ਸੂਬਾ ਕਿਰਪਾਲ ਸਿੰਘ ਤੇ ਮਨਚੰਦਾ ਤੇ ਉਹਨਾਂ ਦੇ ਭਰਾ ਵੀ ਸੀਗੇ ਤੇ ਬਾਕੀ ਰਾਗੀ ਸੱਜਣ ਸੇਠ ਤਰਲੋਕ ਸਿੰਘ, ਸੇਠ ਪਿਆਰਾ ਸਿੰਘ ਤੇ ਹੋਰ ਜਸਪਾਲ ਸਿੰਘ ਪ੍ਰਧਾਨ, ਸੁਰਿੰਦਰ ਸਿੰਘ ਇੰਡੀਗੋ ਟਰੈਵਲ ਏਜੰਸੀ ਵਾਲੇ।
ਅੱਛਾ।
ਤੇ ਇਹ ਜਥਾ ਸਤਿਗੁਰੂ ਜੀ ਲੈ ਕੇ ਆਏ ਉੱਥੇ ਤੇ ਆਣ ਕੇ ਹੁਕਮ ਕੀਤਾ ਕਿ ਵੀ ਤੁਹਾਡਾ ਵਿਆਹ ਅਸੀਂ ਮੰਗਲਵਾਰ ਕਰਨਾ।
ਅੱਛਾ ਜੀ।
ਤੇ ਅਸੀਂ ਉੱਥੇ ਨੈਰੋਬੀ ਦੇ ਵਿੱਚ ਰਿਵਾਜ ਸੀਗਾ ਵੀ ਵਿਆਹ ਜਿਹੜੇ ਆ ਉਹ ਐਤਵਾਰ ਜਾਂ ਸ਼ਨੀਚਰਵਾਰ ਕਰਦੇ ਸੀ, ਕਿਉਂਕਿ ਛੁੱਟੀ ਦਾ ਦਿਨ।
ਛੁੱਟੀ ਤੇ ਸਾਰੇ ਇਕੱਠੇ ਹੋ ਜਾਂਦੇ ਸੀ।
ਇਕੱਠੇ ਹੋ ਜਾਂਦੇ ਸੀ।
ਬਿਲਕੁਲ, ਬਿਲਕੁਲ।
ਨਾਲੇ ਇਹ ਸਾਡੇ ਘਰੋਂ ਇਹਨਾਂ ਦੇ ਚਾਚਾ ਜੀ ਇੰਗਲੈਂਡ ਸੀਗੇ, ਉਹਨਾਂ ਨੇ ਵੀ ਆਉਣਾ ਸੀਗਾ। ਤੇ ਉਹ ਵੀ ਨਹੀਂ, ਉਹ ਮੰਗਲਵਾਰ ਤੱਕ ਪਹੁੰਚ ਸਕਦੇ ਸੀ। ਤੇ ਸਾਡੇ ਹੋਰ ਰਿਸ਼ਤੇਦਾਰ ਸੀਗੇ ਉੱਥੇ ਟੰਜ਼ਾਨੀਆ ਦੇ ਵਿੱਚ, ਅਰੂਸ਼ੇ, ਉਹ ਵੀ ਨਹੀਂ ਆ ਸਕਣਗੇ। ਤੇ ਪਰ ਫਿਰ ਸਤਿਗੁਰੂ ਜੀ ਨੇ ਇਹ ਸਾਨੂੰ ਹੁਕਮ ਕੀਤਾ ਵੀ ਚਲੋ ਜੇ ਤੁਸੀਂ ਐਤਵਾਰ ਕਰਨਾ ਕਰ ਲਓ, ਪਰ ਮੈਂ ਨਹੀਂ ਉੱਥੇ ਹੋਵਾਂਗਾ। ਉਹਦੇ 'ਚ ਸਾਨੂੰ ਖੁਸ਼ੀ ਨਹੀਂ ਸੀ। ਅਸੀਂ ਕਿਹਾ ਵੀ ਸਤ ਬਚਨ, ਤੁਸੀਂ ਮੰਗਲਵਾਰ ਕਰ ਲਓ।
ਬਿਲਕੁਲ, ਬਿਲਕੁਲ।
ਤੇ ਹੁਣ ਤੁਸੀਂ ਇਹ ਦੇਖ ਲਓ ਕਿ ਵੀ ਇਹਨਾਂ ਦੇ ਚਾਚਾ ਜੀ ਸਾਡੇ ਲਈ ਇੱਕ ਲਾਲ ਸੂਟ ਇਹਨਾਂ ਲਈ ਲੈ ਕੇ ਆਏ ਸੀ। ਤੇ ਉਹ ਕਹਿੰਦੇ ਵੀ ਅਸੀਂ ਦੇਖਦੇ ਹਾਂ ਵੀ ਇਹ ਕੂਕਿਆਂ ਦੇ ਗੁਰੂ ਕਿੱਦਾਂ ਉਹ ਚਿੱਟੇ ਕੱਪੜਿਆਂ ਨਾਲ ਕਰਦੇ ਆ।
ਠੀਕ ਹੈ ਜੀ।
ਤੇ ਉਹ ਜਦੋਂ ਆਉਂਦੇ ਸੀ, ਉਹਨਾਂ ਦਾ ਜਹਾਜ਼ ਉੱਥੇ ਕਾਇਰੋ ਖਰਾਬ ਹੋ ਗਿਆ ਤੇ ਉਹ ਉੱਥੇ ਪਹੁੰਚੇ ਨਹੀਂ। ਤੇ ਲਾਲ ਸੂਟ ਨਹੀਂ ਪਹੁੰਚਿਆ। ਤੇ ਖੈਰ, ਤੇ ਅਸੀਂ ਫਿਰ ਜਦੋਂ ਵਿਆਹ ਜਿਸ ਦਿਨ ਹੋਇਆ ਸਾਡਾ, ਤੇ ਸਤਿਗੁਰੂ ਜੀ ਨੇ ਸਾਡੇ ਦੇਖੇ ਪਏ ਸਾਡੇ ਹੱਥ ਜਿਹੜੇ ਸੀ, ਅਸੀਂ ਇੱਦਾਂ ਜੋੜ ਕੇ ਫੇਰੇ ਲਏ। ਤੇ ਜਦੋਂ ਫੇਰੇ ਉੱਦਾਂ ਲਏ, ਉਹ ਤੋਂ ਬਾਅਦ ਫੇਰੇ ਲੈਣ ਤੋਂ ਬਾਅਦ ਮੈਂ ਜਿੱਦਾਂ ਆਮ ਸੰਗਤ ਦੇ ਵਿੱਚ ਕੋਈ ਵਿਆਹ ਨੂੰ ਉਚੇਚਾ ਨਹੀਂ ਸਮਝਿਆ।
ਬਿਲਕੁਲ।
ਤੇ ਅਸੀਂ ਲੰਗਰ ਦੀ ਸੇਵਾ, ਜਿੱਦਾਂ ਦਾਲ ਸਬਜ਼ੀ ਹੋਰ ਪ੍ਰਸ਼ਾਦੇ ਵਰਤਾਉਣ ਦੀ ਸੇਵਾ, ਮੈਂ ਉੱਧਰ ਲੱਗ ਗਿਆ।
ਵਿਆਹ ਵਾਲੇ ਦਿਨ ਹੀ?
ਵਿਆਹ ਤੋਂ ਬਾਅਦ ਹੀ।
ਵਿਆਹ ਤੋਂ ਬਾਅਦ।
ਹਾਂਜੀ, ਸੰਗਤ ਜਿੱਦਾਂ ਬੈਠੀ ਹੈ, ਕੋਈ ਜੰਝ ਨਹੀਂ, ਕੋਈ ਕੁਛ ਨਹੀਂ। ਸਵੇਰੇ ਆਸਾ ਦੀ ਵਾਰ ਲੱਗੀ ਹੈ, ਉਸ ਤੋਂ ਬਾਅਦ ਵਿਆਹ ਹੋ ਗਿਆ। ਤੇ ਵਿਆਹ ਤੋਂ ਬਾਅਦ ਫਿਰ ਇਹਨਾਂ ਨੇ, ਮੈਂ ਇੱਦਾਂ ਸੇਵਾ ਕੀਤੀ ਹੈ, ਤੇ ਇਹਨਾਂ ਨੇ ਜੂਠੇ ਸੰਗਤ ਦੇ ਭਾਂਡੇ ਜਿੱਦਾਂ ਅੱਗੇ ਪਹਿਲਾਂ ਮਾਂਜਦੇ ਸੀ, ਉਹ ਮਾਂਜਣ ਲੱਗ ਗਏ। ਹੁਣ ਇਹ ਸਤਿਗੁਰੂ ਜੀ ਨੇ ਆਪੇ ਕਰਾਇਆ ਜਾਂ ਉਹ ਸਾਨੂੰ ਆਦਤ ਵੀ ਪਈ ਸੀ, ਕਰਦੇ ਸੀ। ਪਰ ਉਹ ਜਿਹੜੇ ਬੈਂਕਾਕ ਤੋਂ ਆਏ ਸੀ ਸਾਰੇ, ਜਿੰਨੇ ਵੀ ਸੇਠ ਨਾਲ ਸਤਿਗੁਰਾਂ ਦੇ, ਉਹਨਾਂ ਨੂੰ ਇਹ ਚੀਜ਼ ਦਿਖਾਈ ਕਿ ਤੁਸੀਂ ਇਹ ਦੇਖੋ ਵੀ ਇੱਥੇ ਕਿੰਨਾ ਸਾਦਾ ਵਿਆਹ ਕੀਤਾ, ਕਿਉਂਕਿ ਬੈਂਕਾਕ ਦੇ ਵਿੱਚ ਕਿੱਦਾਂ ਜ਼ਿਆਦਾ ਉੱਥੇ ਕਿੰਨੀਆਂ ਰਸਮਾਂ ਨਾਲ ਵਿਆਹ ਕਰਦੇ ਆ।
ਇੱਦਾਂ ਨਹੀਂ ਕਰਦੇ। ਬਿਲਕੁਲ, ਬਿਲਕੁਲ, ਬਿਲਕੁਲ।
ਤੇ ਸਤਿਗੁਰਾਂ ਨੇ ਫਿਰ ਆਪਣੇ ਉਪਦੇਸ਼ ਦੇ ਵਿੱਚ, ਪਵਿੱਤਰ ਉਪਦੇਸ਼ਾਂ ਦੇ ਵਿੱਚ ਇਹ ਚੀਜ਼ ਵਰਣਨ ਕੀਤੀ ਸਪੈਸ਼ਲੀ, ਖਾਸ ਕਰਕੇ, ਕਿ ਇਹ ਦੇਖੋ ਵੀ ਇਹ ਜੋੜੇ ਨੇ ਕਿੱਦਾਂ ਹੱਥ ਜੋੜ ਕੇ ਫੇਰੇ ਲਏ ਆ, ਉਸ ਤੋਂ ਬਾਅਦ ਲੜਕੇ ਨੇ ਲੰਗਰ ਦੀ ਸੇਵਾ ਕੀਤੀ ਤੇ ਲੜਕੀ ਨੇ ਜੂਠੇ ਸੰਗਤ ਦੇ ਭਾਂਡੇ ਮਾਂਜੇ, ਤੇ ਇਹਨਾਂ ਨੇ ਕਿੰਨਾ ਸਾਦਾ ਕੀਤਾ। ਤੇ ਉਦੋਂ ਇਹ ਵੀ ਹੁਕਮ ਹੁੰਦਾ ਸੀਗਾ ਤੇ ਹੁਣ ਵੀ ਹੈਗਾ ਵੀ 14 ਸਾਲ ਲੜਕੀ ਨੇ ਆਪਣੇ ਪੇਕੇ ਘਰ ਨਹੀਂ ਜਾਣਾ, ਤਾਂ ਕਿ ਥੋੜ੍ਹਾ ਜਿਹਾ ਵਿਆਹ ਦਾ ਦੇਣ ਲੈਣ ਦਾ ਕੰਮ ਠੰਡਾ ਹੋ ਜਾਵੇ।
14 ਦਿਨ?
14 ਦਿਨ।
14 ਦਿਨ।
ਹਾਂਜੀ।
14 ਦਿਨ।
ਹਾਂਜੀ। ਸੋ 14 ਦਿਨ ਆਪਣੇ ਮਤਲਬ ਘਰ ਨਹੀਂ ਜਾਣਾ ਘਰ। ਸੋ ਇਹ ਉਹ ਵੀ ਅਸੀਂ ਪੂਰਾ ਕੀਤਾ। ਸੋ ਸਤਿਗੁਰੂ ਜੀ ਨੇ ਬੜੀਆਂ ਖੁਸ਼ੀਆਂ ਦਿੱਤੀਆਂ ਤੇ ਉਹਨਾਂ ਨੇ ਸਾਨੂੰ ਇਹ ਵੀ ਹੁਕਮ ਕੀਤਾ ਵੀ ਤੁਸੀਂ ਆਪਣੇ ਬਾਲ ਬੱਚਿਆਂ ਨੂੰ ਆਪਣੇ ਗੁਰਸਿੱਖੀ ਵਿੱਚ ਜੋੜਨਾ। ਤੇ ਉਹਨਾਂ ਦੀ ਕਿਰਪਾ ਨਾਲ ਹੁਣ ਸਾਰੇ ਚਾਰ ਬੱਚੇ, ਤਿੰਨ ਲੜਕੀਆਂ ਤੇ ਇੱਕ ਲੜਕਾ, ਸਾਰੇ ਸਿੱਖੀ ਦੇ ਵਿੱਚ ਪੂਰੇ ਸਤਿਗੁਰਾਂ ਦੇ ਹੁਕਮ 'ਚ ਰਹਿੰਦੇ ਨੇ।
ਸੋ ਅਸੀਂ ਫਿਰ ਉਸ ਤੋਂ ਬਾਅਦ ਜਦੋਂ ਵੀ ਅਸੀਂ ਬੰਕੋਕ ਜਾਣਾ, ਉੱਥੇ ਸਤਿਗੁਰਾਂ ਨੇ ਸਾਨੂੰ ਦੋਵਾਂ ਨੂੰ ਖੜ੍ਹੇ ਕਰਕੇ ਤੇ ਸੰਗਤ ਦੇ ਵਿੱਚ ਉੱਥੇ ਇਹ ਦੱਸਣਾ ਕਿ ਵੀ ਇਹ ਲੜਕੇ ਲੜਕੀ ਦਾ ਵਿਆਹ ਕਿਸ ਤਰ੍ਹਾਂ ਸਾਦੀ ਰਸਮ ਨਾਲ ਇਹਨਾਂ ਨੇ ਉੱਥੇ ਕੀਤਾ।
ਬਿਲਕੁਲ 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 ਬਿਲਕੁਲ।
ਹਾਂਜੀ। ਸੋ ਇਹ ਹੁਣ ਵਿਆਹ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ ਤੇ ਜਦੋਂ ਸਾਡੇ ਵਿਆਹ ਤੋਂ ਬਾਅਦ ਅਸੀਂ ਫਿਰ ਫਾਰ ਈਸਟ ਦੇ ਟ੍ਰਿਪ 'ਤੇ ਜਾਣਾ ਸੀ ਤੇ ਸਤਿਗੁਰੂ ਜੀ ਨੇ ਸਾਨੂੰ ਇਹ ਹੁਕਮ ਕੀਤਾ ਕਿ ਤੁਸੀਂ ਕਿਤੇ ਹੋਟਲ 'ਚ ਨਹੀਂ ਰਹਿਣਾ ਤੇ ਪ੍ਰਸ਼ਾਦਾ ਪਾਣੀ ਕਿਤੇ ਬਾਹਰ ਨਹੀਂ ਛਕਣਾ।
ਬਿਲਕੁਲ ਬਿਲਕੁਲ।
ਤੇ ਅਸੀਂ ਸੋਚੀਏ ਵੀ ਇਹ ਕਿੱਦਾਂ ਹੋਏਗਾ। ਸਤਿਗੁਰਾਂ ਨੇ ਆਪੇ ਹੀ ਹਰੇਕ ਜਗ੍ਹਾ 'ਤੇ, ਜਿੱਦਾਂ ਅਸੀਂ ਉੱਥੋਂ ਗਏ ਹਾਂ, ਹਾਂਗਕਾਂਗ ਗਏ ਹਾਂ, ਉੱਥੇ ਗੁਰਸ਼ਰਨ ਸਿੰਘ ਹੋਣੀ ਹੁੰਦੇ ਸੀ।
ਬਿਲਕੁਲ।
ਫਿਰ ਸੇਠ ਤਰਲੋਕ ਸਿੰਘ ਜੀ ਬੈਂਕਾਕ, ਸਿੰਗਾਪੁਰ ਨਰੂਲਾ ਪਰਿਵਾਰ ਸੀਗਾ ਉਹਨਾਂ ਨੂੰ, ਤੇ ਜਾਪਾਨ ਦੇ ਵਿੱਚ ਵੀ ਸਾਰੇ ਪਾਸੇ ਅਰੇਂਜ ਕੀਤਾ ਸਤਿਗੁਰਾਂ ਨੇ ਕਿ ਤੁਹਾਨੂੰ ਉਹ ਏਅਰਪੋਰਟ ਤੋਂ ਪਿਕ ਕੀਤਾ ਉਹਨਾਂ ਨੇ ਸਾਨੂੰ, ਗਲਿਆਂ ਵਿੱਚ ਹਾਰ ਵੀ ਪਾਏ ਤੇ ਆਣ ਕੇ ਘਰ ਆਪਣੇ ਰੱਖਿਆ, ਪ੍ਰਸ਼ਾਦਾ ਪਾਣੀ ਸੇਵਾ ਕੀਤੀ।
ਹਾਂਜੀ ਹਾਂਜੀ। ਹੂੰ ਹੂੰ।
ਇਹ ਪਹਿਲੀ ਦਫਾ ਅਸੀਂ ਗਏ ਸੀ ਤੇ ਉਦੋਂ ਸਾਡੀ ਉਮਰ ਵੀ 22 ਸਾਲ ਦੀ ਸੀਗੀ ਤਕਰੀਬਨ, ਤੇ ਕੁਛ ਪਤਾ ਵੀ ਨਹੀਂ ਸੀ ਵੀ ਕਿੱਦਾਂ ਕੀ ਕਰੀਦਾ।
ਬਿਲਕੁਲ ਬਿਲਕੁਲ ਬਿਲਕੁਲ।
ਇਹਦਾ ਸਤਿਗੁਰੂ ਜੀ ਸਾਨੂੰ ਕਿਰਪਾ ਕਰਦੇ ਰਹੇ ਨੇ।
ਬਿਲਕੁਲ
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਤੇ ਆਪ ਜੀ ਮਾਤਾ ਜੀ ਕੁਝ ਜਿਹੜੀਆਂ ਆਪਣੀਆਂ ਯਾਦਾਂ ਵਾ, ਚਲੋ ਸਾਡੇ ਨਾਲ ਸਾਧ ਸੰਗਤ ਨਾਲ ਇਹਦੇ ਸੰਬੰਧ 'ਚ ਇਹ ਸਾਂਝੀਆਂ ਕਰੋ ਵੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਪ ਜੀ 'ਤੇ ਕਿਸ ਤਰ੍ਹਾਂ ਕਿਰਪਾ ਕੀਤੀ, ਤੁਹਾਡੇ ਨਾਲ ਸਤਿਗੁਰਾਂ ਦਾ ਜਿਹੜੇ ਕੌਤਕ, ਜਿਹੜੇ ਬਚਨ ਜਾਂ ਕਿਵੇਂ ਤੁਹਾਨੂੰ ਹੁਕਮ ਕੀਤਾ ਵੀ ਇਹ ਸਾਦਾ ਕਿੱਦਾਂ ਰਹਿਣਾ ਵਾ, ਤੇ ਕਿਉਂਕਿ ਉਸ ਸਮੇਂ ਤੁਸੀਂ ਇਸ ਗੱਲ ਨੂੰ ਕਿਵੇਂ ਐਕਸੈਪਟ ਕੀਤਾ ਤੇ ਤੁਹਾਡਾ ਮਨ ਕਿਵੇਂ ਗਰੀਬ ਨਵਾਜ ਨੇ ਬਣਾਇਆ ਤੇ ਵੀ ਨਹੁੰ ਪਾਲਸ਼ ਨਹੀਂ ਲਾਉਣੀ, ਕੋਈ ਹਾਰ ਸ਼ਿੰਗਾਰ ਨਹੀਂ ਕਰਨਾ, ਕੋਈ ਮੇਕਅਪ ਨਹੀਂ ਕਰਨਾ। ਤੇ ਇਹ ਮਤਲਬ ਤੁਹਾਡਾ ਵਿਆਹ ਹੋਇਆ ਸੀ ਤੇ ਸਾਰੀਆਂ ਕੁੜੀਆਂ ਨੂੰ ਜਿਵੇਂ ਇੱਕ ਮਨ ਵਿੱਚ ਚਾਅ ਹੁੰਦਾ, ਉੱਦਾਂ ਦਾ ਮਾਹੌਲ ਹੁੰਦਾ, ਤੇ ਤੁਸੀਂ ਇਹ ਗੱਲ ਦੱਸੋ ਵੀ ਸਤਿਗੁਰਾਂ ਨੇ ਆਪ ਜੀ ਦੇ ਨਾਲ ਕੀ ਬਚਨ ਕੀਤੇ ਤੇ ਕਿਹੜੇ ਸਮੇਂ ਤੇ ਕਦੋਂ ਕਦੋਂ ਕਿਵੇਂ ਹੋਇਆ ਜੀ?
ਸਾਡੇ ਵਿਆਹ ਨੂੰ 2 ਦਿਨ ਹੋਏ ਸੀਗੇ ਅਤੇ ਕਿਸੇ ਦੇ ਘਰ ਚਰਨ ਪੈ ਰਹੇ ਸੀਗੇ ਅਤੇ ਜਦੋਂ ਚਰਨ ਪਾਉਣਗੇ ਤਾਂ ਅਸੀਂ ਵੀ ਜਾ ਕੇ ਉੱਥੇ ਮੱਥਾ ਟੇਕਿਆ ਸਤਿਗੁਰਾਂ ਨੂੰ।
ਅੱਛਾ ਜੀ।
ਅਤੇ ਸੱਚੇ ਪਾਤਸ਼ਾਹ ਜੀ ਜਿਵੇਂ ਮੱਥਾ ਟੇਕਿਆ ਅਤੇ ਮੈਨੂੰ ਕਹਿੰਦੇ, ਮੈਨੂੰ ਲੱਗਦਾ ਹੈ ਕਿ ਤੂੰ ਨੂੰ ਕੋਈ ਰੰਗ ਲੱਗਾ ਜਿੱਦਾਂ।
ਹਾਂਜੀ ਹਾਂਜੀ। ਨੇਲ ਪਾਲਸ਼ ਲਾਈ ਹੈ।
ਹਾਂਜੀ।
ਹਾਂਜੀ ਹਾਂਜੀ।
ਅਤੇ ਮੈਂ ਚੁੱਪ ਕੀਤੀ ਰਹੀ ਅਤੇ ਉਹਨੇ ਕਲੀਅਰ ਜਿਹੜਾ ਨੇਲ ਪੋਲਿਸ਼ ਹੈ ਨਾ, ਉਹ ਲਾਇਆ ਹੋਇਆ ਸੀਗਾ, ਉਹਦਾ ਕੋਈ ਰੰਗ ਨਹੀਂ ਸੀ ਹੈਗਾ।
ਮਤਲਬ ਦਿਸਦਾ ਨਹੀਂ ਸੀ, ਬਹੁਤ ਬੇਮਲੂਮ ਜਿਹਾ ਸੀ, ਚਮਕਦਾ ਸੀ ਇਕੱਲਾ ਹੀ।
ਨਹੀਂ ਸੀ, ਜਸਟ ਚਮਕ ਰਹੀ ਸੀ। ਹਾਂਜੀ।
ਹਾਂਜੀ ਹਾਂਜੀ।
ਅਤੇ ਫਿਰ ਮੈਂ ਚੁੱਪ ਕੀਤੀ ਰਹੀ ਤੇ ਕਹਿੰਦੇ, ਅੱਛਾ, ਜੇ ਤੂੰ ਲਾਇਆ ਨਾ, ਮੁੜ ਕੇ ਨਾ ਲਾਈਂ ਇਹਨੂੰ।
ਠੀਕ ਹੈ, ਠੀਕ ਹੈ।
ਅੱਛਾ, ਕਈ ਸਾਲ ਏਦਾਂ ਹੀ ਨਿਕਲ ਗਏ ਤੇ ਅਸੀਂ ਕੈਨੇਡਾ ਗਏ ਤੇ ਕੈਨੇਡਾ ਜਦੋਂ ਰਹਿੰਦੇ ਸੀਗੇ, ਉੱਥੇ ਨਾ ਮੇਰੀ ਭੈਣ ਤੇ ਹੋਰ ਬੱਚੇ ਸਾਰੇ ਇਕੱਠੇ ਹੋਏ ਤੇ ਸਾਰੇ ਲੱਗੇ ਨਹੁੰਆਂ ਨੂੰ ਰੰਗ ਲਾਉਣ।
ਹਾਂਜੀ, ਹਾਂਜੀ।
ਤੇ ਮੈਂ ਸੋਚਿਆ ਚੱਲ ਮੈਂ ਵੀ, ਸਤਿਗੁਰਾਂ ਮੈਨੂੰ ਮਨ੍ਹਾ ਕੀਤਾ, ਉਹ ਸੰਤ ਖਜਾਨ ਸਿੰਘ ਹੋਣੀ ਨਾ ਤਬਲੇ ਨੂੰ ਰੰਗ ਲਾਉਂਦੇ ਨਾ, ਤੇ ਉਹ ਕਈ ਦਫਾ ਨਾ ਨੇਲ ਪਾਲਿਸ਼ ਉਹਨਾਂ ਆਪਣੀ ਚੀਚੀ ਨੂੰ ਵੀ ਲਾ ਲੈਂਦੇ ਹੁੰਦੇ ਸੀਗੇ।
ਅੱਛਾ।
ਤੇ ਮੈਂ ਸੋਚਿਆ ਚੱਲ ਮੈਂ ਵੀ ਲਾ ਲੈਂਦੀ ਹਾਂ, ਚੀਚੀ ਨੂੰ ਲਾਉਣਾ, ਮੈਂ ਕਿਹੜਾ ਹੱਥਾਂ ਨੂੰ ਲਾਉਣਾ।
ਅੱਛਾ।
ਜਦੋਂ ਮੈਂ ਚੀਚੀਆਂ ਨੂੰ ਲਾਇਆ ਤੇ ਫਿਰ ਸੱਚੇ ਪਾਤਸ਼ਾਹ ਰਾਤ ਨੂੰ ਮੈਨੂੰ ਆ ਕੇ ਸੁਪਨੇ ਦੇ ਵਿੱਚ ਕਹਿੰਦੇ ਕਿ ਬੀਬੀ, ਤੂੰ ਰੰਗ ਤੈਨੂੰ ਕਿਹਾ ਸੀ ਨਾ ਲਾਈਂ, ਤੂੰ ਨਾ ਲਾਈਂ।
ਬਿਲਕੁਲ, ਬਿਲਕੁਲ।
ਹਾਂਜੀ, ਫਿਰ ਮੈਂ ਉਦੋਂ ਨਹੀਂ ਲਾਇਆ। ਫਿਰ ਉਸ ਤੋਂ ਬਾਅਦ
ਅੱਛਾ, ਸੁਪਨੇ 'ਚ ਦਰਸ਼ਨ ਦੇ ਕੇ ਆਖਿਆ ਵੀ ਤੈਨੂੰ ਮੈਂ ਆਖਿਆ ਸੀ ਨਾ ਲਾਈਂ।
ਨਹੀਂ, ਹਾਂਜੀ।
ਨਾ ਲਾਈਂ ਤੂੰ, ਠੀਕ ਹੈ।
ਫਿਰ ਇੱਕ ਦਫਾ ਫਿਰ ਇਕੱਠੇ ਸਾਰੀਆਂ ਸਹੇਲੀਆਂ ਹੋਈਆਂ ਤੇ ਫਿਰ ਉਹ ਫਿਰ ਲੱਗੀਆਂ ਨੇਲ ਪਾਲਿਸ਼ ਲਾਉਣ, ਤੇ ਉਦੋਂ ਮੈਂ ਸੋਚਿਆ ਤੇ ਮੈਂ ਸਤਿਗੁਰਾਂ ਨੂੰ ਨਾ ਹੱਥਾਂ ਦੀ ਤਾਂ ਮਨ੍ਹਾ ਕੀਤਾ, ਚੱਲ ਮੈਂ ਅੱਜ ਪੈਰਾਂ ਤੇ ਲਾ ਲੈਂਦੀ ਹਾਂ।
ਸਤਿਗੁਰਾਂ ਕਿਹਾ ਸੀ ਹੱਥਾਂ ਨੂੰ ਨਾ ਲਾਈਂ, ਮੈਂ ਪੈਰਾਂ ਨੂੰ ਲਾ ਲੈਂਦੀ ਹਾਂ।
ਤੇ ਮੈਂ ਪੈਰਾਂ ਨੂੰ ਰੰਗ ਲਾ ਲਿਆ ਫਿਰ।
ਹਾਂਜੀ, ਹਾਂਜੀ।
ਉਸੇ ਦਿਨ ਹੀ ਫੇਰ ਸੱਚੇ ਪਾਤਸ਼ਾਹ ਨੇ ਰਾਤ ਨੂੰ ਸੁਪਨੇ 'ਚ ਦਰਸ਼ਨ ਦੇ ਕੇ ਮੈਨੂੰ, ਤੇ ਬੜੇ ਗੁੱਸੇ ਦੇ ਵਿੱਚ ਆ ਤੇ ਮੈਂ ਚੌਂਕੜੀ ਮਾਰ ਕੇ ਬੈਠੀ, ਕੁਝ ਸੰਗਤ ਹੋਰ ਵੀ ਬੈਠੀ ਆ।
ਅੱਛਾ ਜੀ।
ਤੇ ਫਿਰ ਸੱਚੇ ਪਾਤਸ਼ਾਹ ਕੋਲੋਂ ਦੋ ਦਫਾ ਇੱਧਰ ਨੂੰ ਗਏ, ਉੱਧਰ ਗਏ, ਤੇ ਫਿਰ ਨਾ ਮੈਂ ਨਾ ਗੱਦੀ ਜਿਹੀ ਰੱਖੀ ਉੱਪਰ ਪੈਰਾਂ ਤੇ, ਸਤਿਗੁਰਾਂ ਨੂੰ ਦਿਸੇ ਨਾ।
ਪੈਰਾਂ ਨੂੰ ਲੁਕਾ ਲਿਆ। ਦਿਸੇ ਨਾ, ਲੁਕਾ ਲਿਆ।
ਹਾਂਜੀ, ਤੇ ਸੱਚੇ ਪਾਤਸ਼ਾਹ ਗੱਦੀ ਚੱਕ ਕੇ ਨਾ ਵਗਾ ਕੇ ਮਾਰੀ ਤੇ ਕਹਿੰਦੇ ਕਿ ਤੈਨੂੰ ਮੈਂ ਕਿਹਾ ਸੀ ਤੂੰ ਨਾ ਲਾਈਂ ਰੰਗ।
ਵਾਹ ਜੀ।
ਤੇ ਉਹ ਮੁੜ ਕੇ ਦਿਨ ਆਇਆ, ਮੈਂ 84 ਤੋਂ ਬਾਅਦ ਕਦੀ ਰੰਗ ਨਹੀਂ ਲਾਇਆ।
ਠੀਕ ਹੈ।
ਤੇ ਨਾ ਮੁੜ ਕੇ ਮੈਨੂੰ ਸਤਿਗੁਰਾਂ ਨੇ ਏਦਾਂ ਮੁੜ ਕੇ ਆ ਕੇ ਕਿਹਾ ਕਿ ਤੂੰ
ਸੁਪਨੇ 'ਚ ਦਰਸ਼ਨ ਦੇ ਕੇ ਸਤਿਗੁਰਾਂ ਨੇ ਆਪਣੇ ਸਿੱਖਾਂ ਨੂੰ ਕਿੱਦਾਂ ਉਹ ਗੁਰਬਾਣੀ ਵਿੱਚ ਲਿਖਿਆ ਨਾ, ਐਸਾ ਗੁਰ ਵਡਭਾਗੀ ਪਾਇਆ, ਭੂਲੇ ਮਾਰਗ ਜਿਨਹਿ ਬਤਾਇਆ। ਭੂਲੇ ਸਿੱਖ ਗੁਰੂ ਸਮਝਾਏ, ਊਝੜ ਜਾਂਦੇ ਮਾਰਗ ਪਾਏ। ਇਹੀ ਸਤਿਗੁਰੂ ਉਹੀ ਜਿਹੜਾ ਗੁਰੂ ਸ਼ਬਦ ਦਾ ਅਰਥ ਜਿਹੜਾ ਅੰਧੇਰੇ ਤੋਂ ਪ੍ਰਕਾਸ਼ ਵੱਲ ਲੈ ਜੇ, ਤੇ ਸਤਿਗੁਰੂ ਦੁਨੀਆਦਾਰੀ ਤੋਂ ਬਚਾ ਕੇ ਤੇ ਵੇਖੋ ਕਿੱਦਾਂ ਆਪਣੇ ਚਰਨਾਂ ਨਾਲ ਗਰੀਬ ਨਵਾਜ ਲਾ ਕੇ ਰੱਖਦੇ ਆ। ਇਹੀ ਸਭ ਤੋਂ ਵੱਡੀ, ਕਿਉਂਕਿ ਸਤਿਗੁਰੂ ਦੀ ਦੇਣ ਤੇ ਸਤਿਗੁਰਾਂ ਦਾ ਤੇ ਆਪਾਂ ਧੰਨਵਾਦ ਕਰ ਹੀ ਨਹੀਂ ਸਕਦੇ। ਗਰੀਬ ਨਵਾਜ ਦਾ ਜਿੰਨਾ ਉਭਾਰ, ਜਿੰਨਾ ਪਰਉਪਕਾਰ ਹੈ, ਉਹ ਉਹਨਾਂ ਦਾ ਕੀਤਾ ਹੀ ਨਹੀਂ ਜਾ ਸਕਦਾ। ਬੜੀ ਬਖਸ਼ਿਸ਼, ਕਿਰਪਾ ਕੀਤੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ।